थम्स अप दे दो।
छोटी चाहिए, बड़ी चाहिए?
छोटी कितने की है?
छोटी 25 की है, बड़ी 40 की है।
25 की? 20 की है वो तो।
ये यहाँ Bus Stand में 5 रुपये महंगा मिलेगा आपको कोल्ड ड्रिंक।
ये कितने का होगा ये सैंडविच ये?
ये 40 का है, ये 40 का है।
ये 40 का है? ये तो बाहर 20 का मिलता है।
बाहर 20 का मिलता है यहाँ पे।
ये ग्रीन सैंडविच कितने का होगा? 40 का? अरे भाई, 30-30 के, 20-20 के तो मिलता है। आपको हक है 25 की, 20 की कोल्ड ड्रिंक 25 की बेचने का आपको हक है?
मालक पूछेगा भाई, मालक पूछेगा कौन बना के लेके मालक।
मैंने ये पूछ रहा हूँ।
नहीं हक है तो वहाँ मालक से बात करो।
नहीं है ना हक, फिर क्यों बेच रहे हैं? क्यों लोगों को ठग रहे हैं?
मजबूरी है यहाँ बेचना, बेचेंगे ही।
ਭਾਈ, ਸ਼ਰੇਆਮ ਲੁੱਟਦੇ ਨੇ, ਸ਼ਰੇਆਮ ਲੁੱਟਦੇ ਨੇ ਭਾਈ ਇਹ ਤਾਂ।
हैं? ਕੋਈ ਵੀ ਪ੍ਰਸ਼ਾਸਨ ਇੱਥੇ ਚੈਕਿੰਗ ਕਰਿਆ, ਕੋਈ ਕਾਰਵਾਈ ਨਹੀਂ ਕੀਤੀ ਹਾਲੇ ਤੱਕ?
ਅੱਜ ਤੱਕ ਕੋਈ ਨਹੀਂ ਆਇਆ ਵੀਰੇ, ਕੋਈ ਵੀ ਨਹੀਂ ਆਇਆ।
ਅੱਜ ਤੱਕ ਕੋਈ ਵੀ ਨਹੀਂ ਆਇਆ।
ਡੇਲੀ ਹੈ ਵੀਰੇ, ਜਿਹੜੀ ਵੀ ਚੀਜ਼ 20 ਦੀ ਲੈਂਦੇ ਆ, ਉਹ 25 ਦੀ ਦਿੰਦੇ ਆ, 30 ਵਾਲੀ 40 ਦੀ, 40 ਵਾਲੀ 60 ਰੁਪਏ ਦੀ।
ਡੇਲੀ ਦਾ ਕੰਮ ਹੈ।
ਉਹ 2 ਨੰਬਰ ਗਿਆ ਹੋਣਾ, 2 ਨੰਬਰ, 2-3 ਨੰਬਰ ਦੁਕਾਨ ਆ। 9 ਦਾ 9 ਤਾਂ ਮਲਹੋਤਰਾ ਦੀ ਆ, ਉਹ ਗੋਲ ਸਾਹਿਬ। ਸਾਡੇ ਕੋਲ ਉਹ ਨਹੀਂ ਆ, ਹੇਰਾ ਫੇਰੀਆਂ ਵਾਲੇ ਕੰਮ ਨਹੀਂ, ਝੂਠ ਨਹੀਂ। 9 ਨੰਬਰ ਦਾ 2 ਨੰਬਰ ਭੇਜ ਦਿਓ, 2 ਨੰਬਰ ਦਾ 9 ਨੰਬਰ ਭੇਜ ਦਿਓ, ਤੁਹਾਡੇ ਕੋਲ ਇਹ ਕੰਮ ਨਹੀਂ।
ਭਾਈ, ਕਿਸ ਤਰ੍ਹਾਂ ਦੇ ਦਿਓ, ਇੰਨੇ ਮਹਿੰਗੇ ਮਹਿੰਗੀ ਚੀਜ਼ਾਂ ਵੇਚਦੇ ਨੇ ਇੱਥੇ ਬਹਿ ਕੇ।
ਲੈ ਕੇ ਹਟੇ ਆ ਭਰਾਵਾ, ਬਹੁਤ ਮਹਿੰਗਾ ਵੇਚਦੇ ਆ, 5 5 10 10 ਰੁਪਏ।
ਕੀ ਲਿੱਤਾ ਤੁਸੀਂ ਇੱਥੋਂ?
ਮੈਂ ਤਾਂ ਚਾਹ ਪੀਤੀ ਬਸ।
ਕਿੰਨੇ ਦੀ ਚਾਹ ਦਿੱਤੀ?
10 ਦਾ ਗਲਾਸ ਵੀ 15 ਦਿੱਤਾ, 10 ਵਾਲਾ ਪੈਕਟ ਬਿਸਕੁਟ ਦਾ ਵੀ 15 ਦਿੱਤਾ।
Ludhiana ਦੇ Bus Stand ਦੇ ਵਿਖੇ ਮੌਜੂਦ ਹਾਂ, ਜਿੱਥੇ ਕਿ ਆਮ ਆਦਮੀ ਵਿਅਕਤੀ ਦੇ ਜੇਬ ਨੂੰ ਬੜਾ ਕੀ ਹੈ ਅਸਰ ਦੇ ਰਹੀ ਹੈ ਇਹ ਦੁਕਾਨਦਾਰ। ਦੁਕਾਨਦਾਰ ਲਗਾਤਾਰ ਆਮ ਵਿਅਕਤੀ ਜਿਹੜੇ ਪੈਸੇਂਜਰ ਇੱਥੇ ਆਉਂਦੇ ਨੇ, ਉਹਨਾਂ ਨੂੰ ਲੁੱਟ ਰਹੇ ਨੇ ਤੇ ਚੀਜ਼ਾਂ ਜਿਹੜੀਆਂ ਨੇ ਡਬਲ ਰੇਟ ਤੇ ਵੇਚ ਰਹੇ ਨੇ। ਤੇ ਪੁੱਛਾਂਗੇ, ਭਾਜੀ, ਤੁਸੀਂ ਇੱਥੋਂ ਸਮਾਨ ਲਿੱਤਾ, ਕਿੰਨੇ ਦਿੱਤੀ ਨੇ ਤੁਹਾਨੂੰ ਸਮਾਨ?
25 ਦਾ, 25 ਦਾ।
25 ਦਾ? ਬਲਕਿ ਇਹ ਬਾਹਰ ਕਿੰਨੇ ਦਾ ਹੈ?
MRP ਹੋਊਗੀ ਇੱਥੇ ਯਾਰ, MRP 20 ਦਾ।
20 ਦਾ ਤੇ 5 ਰੁਪਏ ਵੱਧ ਦੇ ਰਹੇ ਹੋ ਤੁਸੀਂ।
ਮੈਂ ਤਾਂ ਨੋਟ ਹੀ ਨਹੀਂ ਕੀਤਾਗਾ। ਮੈਂ
ਨੋਟ ਨਹੀਂ ਕੀਤਾ? ਨਹੀਂ ਭਾਈ, ਤੁਸੀਂ ਪਹਿਲੇ MRP ਕਿਉਂ ਨਹੀਂ ਦੇਖੀ? ਤੁਸੀਂ 5 ਰੁਪਏ ਫਾਲਤੂ।
ਇਹਨਾਂ ਦੇ ਚੱਲਦੇ ਹੀ ਹੈ ਨਾ ਸਿਸਟਮ ਫਿਰ ਪਹਿਲਾਂ ਤੋਂ ਹੀ।
ਨਹੀਂ, ਕਿਉਂ ਤਾਂ ਗੁੰਡਾਗਰਦੀ ਇੱਥੇ ਕੋਈ?
ਹੋਊਗੀ।
ਨਹੀਂ, ਤੁਸੀਂ ਕੋਈ ਆਵਾਜ਼ ਨਹੀਂ ਚੱਕ।
ਅਸੀਂ ਬਾਹਰ ਤੋਂ ਵੀਰੇ ਯਾਰ ਮੈਡੀਸਨ ਲੈਣ ਆਏ ਆ ਐਕਚੁਅਲੀ, ਹੁਣ ਫੇਰ ਜਾਣਾ ਸ਼ਾਮ ਨੂੰ।
ਅੱਛਾ,
ਹਾਂ, ਆਹ ਚੱਕਰ ਆ।
ਸੋ ਕਿਤੇ ਨਾ ਕਿਤੇ ਪੈਸੇਂਜਰਾਂ ਨੂੰ ਵੀ ਜਿਹੜਾ ਕਿ ਇੱਥੇ ਧੋਖੇ 'ਚ ਰੱਖਿਆ ਜਾ ਰਿਹਾ ਵਾ। 20 ਦੀ ਕੋਲਡ ਡਰਿੰਕ ਜਿਹੜੀ ਹੈ 25 'ਚ ਵੇਚੀ ਜਾ ਰਹੀ ਹੈ। ਤੇ ਹੁਣੇ ਤੁਹਾਨੂੰ ਇੱਕ ਤਸਵੀਰ ਤੁਹਾਨੂੰ ਦਿਖਾਵਾਂਗੇ, ਵੀਡੀਓ ਜਿਹੜੀ ਚੱਲੇਗੀ ਉਸ ਦੇ ਵਿੱਚ ਸਾਫ਼ ਸਪਸ਼ਟੀ ਤੌਰ ਤੇ ਬੰਦਾ ਕਹਿ ਰਿਹਾ ਹੈ ਕਿ 20 25 ਦੀ ਕੋਲਡ ਡਰਿੰਕ ਸਾਨੂੰ ਮਿਲਦੀ ਹੈ, ਅਸੀਂ ਵੀ ਆਪਣਾ ਕਮਾਣਾ ਖਾਣਾ ਮਿਲਦਾ। ਭਾਜੀ, ਇਹ ਕੋਲਡ ਡਰਿੰਕ ਤੁਸੀਂ ਵੇਚ ਰਹੇ ਹੋ, 25 ਵੇਚ ਰਹੇ ਹੋ, ਵੇਚ ਸਕਦੇ ਹੋ ਇੱਦਾਂ 25 ਦੀ?
तो बेच तो नहीं सकते हैं, लेकिन क्या किया जाए भाई,
इधर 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 देख के बात कीजिए।
उधरे देख के बात कर रहा हूँ, उधरे देख के बात कर रहा हूँ।
हाँ जी, बेच सकते हो आप 25 की?
नहीं नहीं बेच सकते हैं भाई,
हैं? फिर क्यों बेच रहे हैं आप? लोगों को क्यों धोखे में रख रहे हैं?
लोगों को हम धोखे में रखे हैं।
हैं? आपने हमें दी नहीं 25 की?
हाँ दिए हैं,
नहीं, ਦੇਖ ਸਕਦੇ ਹੋ ਕਿ ਵੀਡੀਓ ਕਿਸ ਤਰ੍ਹਾਂ ਬਣਾ ਰਹੇ ਨੇ ਵੀਡੀਓ, ਕਿ 25 ਰੁਪਏ ਦੀ ਵੀਡੀਓ, 25 ਰੁਪਏ ਦੀ ਕੋਲਡ ਡਰਿੰਕ ਜਿਹੜੀ ਹੈ ਵੇਚੀ ਜਾ ਰਹੀ ਹੈ ਇੱਥੇ ਸ਼ਰੇਆਮ ਜਿਹੜਾ ਕੀ ਹੈ ਧੱਕਾ ਕੀਤਾ ਜਾ ਰਿਹਾ ਇਹਨਾਂ ਦੇ ਵੱਲੋਂ। ਤਸਵੀਰਾਂ ਲਗਾਤਾਰ ਤਸਵੀਰ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਪੈਸੇਂਜਰਾਂ ਨੂੰ ਇੱਥੇ ਦੁਕਾਨਦਾਰਾਂ ਵੱਲੋਂ ਠੱਗਿਆ ਜਾ ਰਿਹਾ ਵਾ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਲੁੱਟਾ ਇੱਥੇ ਜਿਹੜੇ ਦੁਕਾਨਦਾਰ ਨੇ ਮਹਿੰਗੀ 5 ਰੁਪਏ 10 ਰੁਪਏ ਮਹਿੰਗੀ ਚੀਜ਼ ਵੇਚਦੇ ਨੇ? ਭਾਈ, ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਮਹਿੰਗੀ ਚੀਜ਼ਾਂ ਵੇਚੀ ਜਾ ਰਹੇ ਨੇ ਹੈਂ? ਸੋ ਕਿਤੇ ਨਾ ਕਿਤੇ ਪੈਸੇਂਜਰ ਵੀ ਜਿਹੜੇ ਨੇ ਚੁੱਪੀ ਸਾਂਧੀ ਬੈਠੇ ਨੇ ਤੇ ਲਗਾਤਾਰ ਜਿਹੜੀ ਕੀ ਹੈ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਵਿਅਕਤੀ ਵੀਡੀਓ ਬਣਾਉਣ 'ਚ ਵਿਅਸਤ ਹੈ, ਸਾਡੀ ਵੀਡੀਓ ਬਣਾ ਰਿਹਾ ਵਾ ਕਿ ਕੋਈ ਵੀ ਡਰ ਖੌਫ ਹੈ, ਇਹਦਾ ਡਰ ਨਹੀਂ ਹੈਗਾ। क्यों, आपको अथॉरिटी है ये बेचने की 25 की? 25 की है?
नहीं, ये मालक का रूल है भाई।
मालक का रूल है। मालक का क्या नाम है? मालक का क्या नाम है?
मालक का आगे बैठा है, जाओ बात कर लो वहाँ पे, 9 नंबर दुकान में जाओ बात कर लो।
नहीं, आप बताएं, आप अभी यहाँ हैं, मैं आप ही आपसे प्रश्न कर रहा हूँ ना।
भाई 9 नंबर दुकान में बैठा वहाँ पे जाके बात बता तो रहा हूँ, मालक के पास जाओ, मालक से बात कर लो, बात हम लोग को हिसाब देना है भैया, वहाँ जाओ मालक के पास, मालक से बात करो।
नहीं, आपको आपने हमको दिया ना रिकॉर्डिंग। और ਦੇਖ ਲਓ ਕਿਸ ਤਰ੍ਹਾਂ ਕੀ ਬਸ ਸੁੱਕੀ ਨਾਲ ਗੱਲ ਕਰ ਰਹੇ। ਭਾਈ, ਕਿਸ ਤਰ੍ਹਾਂ ਦੇਖਦੇ ਹੋ ਇੰਨੀ ਮਹਿੰਗੀ ਮਹਿੰਗੀ ਚੀਜ਼ਾਂ ਇੱਥੇ ਵੇਚ ਰਹੇ ਨੇ, 5 ਰੁਪਏ 10 ਰੁਪਏ ਰੇਟ ਵਧਾ ਕੇ ਵੇਚ ਰਹੇ ਨੇ?
ਗਲਤ ਗੱਲ ਹੈ ਭਾਜੀ ਫਿਰ ਤੇ।
ਆਮ ਵਿਅਕਤੀ ਦੀ ਜੇਬ ਨੂੰ ਅਸਰ ਪੈ ਰਿਹਾ ਕਿ ਨਹੀਂ ਪੈ ਰਿਹਾ?
ਬਿਲਕੁਲ ਪੈ ਰਿਹਾ ਸਰ।
ਕਿਉਂਕਿ ਜਿਹੜਾ ਗ੍ਰਿਲ ਸੈਂਡਵਿਚ ਹੈ ਇੱਕ 20 ਰੁਪਏ ਦਾ ਵਾ, ਸੈਂਡਵਿਚ ਵੀ ਦੇ 20 ਰੁਪਏ ਦਾ ਵਾ। ਕਈ ਵਾਰੀ ਇੰਨੀ ਇੰਨੀ ਦੇਰ ਬਾਅਦ ਚੀਜ਼ਾਂ ਪਈਆਂ ਹੁੰਦੀਆਂ, ਮਹੀਨੇ ਮਹੀਨੇ ਚੀਜ਼ਾਂ ਰੱਖੀਆਂ ਹੁੰਦੀਆਂ ਇਹਨਾਂ ਨੇ, ਹਨਾ?
ਬਿਲਕੁਲ ਰੱਖੀ ਹੁੰਦੀਆਂ ਨੇ, ਦੇਖ ਲਓ। ਬਾਸੀ ਚੀਜ਼ ਵੀ ਹੋਏਗੀ, ਟੈਸਟ ਕਰਾ ਲਓ ਤੁਸੀਂ ਫੂਡ ਵਾਲੇ ਨੂੰ ਬੁਲਾ ਕੇ ਇੱਕ ਵਾਰੀ, ਪਤਾ ਲੱਗ ਜਾਏਗਾ ਕਦੋਂ ਦੀ ਬਣੀ ਹੈ, ਕਦੋਂ ਦੀ ਨਹੀਂ ਬਣੀ ਹੋਈ।
ਸੋ ਵੱਡਾ ਸਵਾਲ ਇੱਥੇ ਇਹ ਵੀ ਉੱਠਦਾ ਕਿ ਫੂਡ ਇੰਸਪੈਕਟਰ ਜਿਹੜੇ ਚੈਕਿੰਗ ਵਾਲੇ ਨੇ ਇੱਥੇ ਜਿਹੜਾ ਕਿ ਚੈਕਿੰਗ ਕਰਨਾ ਕਿਉਂ ਨਹੀਂ ਆਉਂਦੇ ਹੈਗੇ? ਇਹਨਾਂ ਦੀ ਚੈਕਿੰਗ ਤਲਾਸ਼ੀ ਕਿਉਂ ਨਹੀਂ ਕੀਤੀ ਜਾਂਦੀ? ਅਤੇ ਜਿਹੜੇ 5-5 ਰੁਪਏ ਵੱਧ ਜਿਹੜੇ ਚੀਜ਼ ਵੇਚਦੇ ਨੇ, ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਵੱਡਾ ਸਵਾਲ ਬੜਾ ਉੱਠ ਰਿਹਾ ਹੈ Bus Stand ਤੇ, Ludhiana ਦੇ Bus Stand ਤੇ ਮੌਜੂਦ ਹਾਂ। ਬੜਾ ਹੀ ਵੱਡਾ ਸਵਾਲ ਉੱਠਦਾ ਵੈ, ਕਿਉਂ ਨਹੀਂ ਇਹਨਾਂ ਦੀ ਤਲਾਸ਼ੀ ਜਿਹੜੀ ਕੀਤੀ ਜਾਂਦੀ, ਕਿਉਂ ਨਹੀਂ ਇਹਨਾਂ ਤੇ ਕਾਰਵਾਈ ਕੀਤੀ ਜਾਂਦੀ? ਇਹ ਜਿੰਨੀਆਂ ਵੀ ਦੁਕਾਨਾਂ ਨੇ ਸਾਰੀਆਂ 25-25 ਮਹਿੰਗੀ, ਇੱਕ 5-5 10-10 ਰੁਪਏ ਰੇਟ ਵਧਾ ਕੇ ਵੇਚਦੀਆਂ ਨੇ, ਸਮਾਨ ਵੇਚਦੇ ਨੇ। ਤੇ ਹੁਣੇ ਹੀ ਤੁਹਾਡੇ ਨਾਲ ਗੱਲਬਾਤ ਕਰਾਈ ਲੋਕਾਂ ਦੇ ਨਾਲ ਕਿ ਲੋਕਾਂ ਕਹਿੰਦੇ ਕਿ ਗਲਤ ਗੱਲ ਹੈ, ਸਾਡੀ ਜੇਬ, ਆਮ ਆਦਮੀ ਵਿਅਕਤੀ ਦੀ ਜੇਬ ਨੂੰ ਅਸਰ ਪੈਂਦਾ ਵੈ। ਭਾਈ, ਕਿਸ ਤਰ੍ਹਾਂ ਦੇ ਦਿਓ ਇੰਨੇ ਮਹਿੰਗੇ ਮਹਿੰਗੀ ਚੀਜ਼ਾਂ ਵੇਚਦੇ ਨੇ ਇੱਥੇ ਬਹਿ ਕੇ?
ਲੈ ਕੇ ਹਟੇ ਆ ਭਰਾਵਾ, ਬਹੁਤ ਮਹਿੰਗਾ ਵੇਚਦੇ ਆ, 5-5 10-10 ਰੁਪਏ।
ਕੀ ਲਿੱਤਾ ਤੁਸੀਂ ਇੱਥੋਂ?
ਮੈਂ ਤਾਂ ਚਾਹ ਪੀਤੀ ਬਸ।
ਕਿੰਨੇ ਦੀ ਚਾਹ ਦਿੱਤੀ?
10 ਦਾ ਗਲਾਸ ਵੀ 15 ਦਿੱਤਾ, 10 ਵਾਲਾ ਪੈਕਟ ਬਿਸਕੁਟ ਦਾ ਵੀ 15 ਦਿੱਤਾ।
ਮਹਿੰਗਾਈ ਇਹਨਾਂ ਨੇ ਵਧਾਈ ਹੈ, ਸਰਕਾਰ ਵੱਲੋਂ ਵੱਧ ਰਹੀ ਹੈ? ਕੀ ਲੱਗਦਾ,
ਸਰਕਾਰ ਵੱਲੋਂ ਤਾਂ ਕਾਹਦੀ ਵਾਧੀ, ਇਹ ਮਾੜਾ ਜ਼ਿਆਦਾ ਹੀ ਕਰੀ ਬੈਠੇ ਆ।
ਧੱਕਾ ਕਰ ਰਹੇ, ਕਿੱਦਾਂ ਕਰ ਰਹੇ ਹੈ?
ਫੁੱਲ ਧੱਕਾ ਕਰ ਰਹੇ ਆ ਬਾਈ।
ਤੁਸੀਂ ਕਿੱਥੇ ਬਾਹਰ ਲਿਓ?
ਹਾਂਜੀ ਬਾਈ।
ਸੋ ਕਿਤੇ ਨਾ ਕਿਤੇ ਯਾਤਰੀਗਣ ਨੂੰ ਵੀ ਜਿਹੜੀ ਹੈ ਪਰੇਸ਼ਾਨੀ ਦਿੱਕਤ ਸਾਹਮਣਾ ਕਰਨਾ ਪੈ ਰਿਹਾ। ਸੋ ਕਿਤੇ ਨਾ ਕਿਤੇ ਇਹ ਵੀ ਹੈ ਕਿ ਇੰਨੇ ਮਹਿੰਗੇ ਮਹਿੰਗੇ ਸਮਾਨ ਇੱਥੇ ਵੇਚ ਰਹੇ ਨੇ, ਕਿਸ ਤਰ੍ਹਾਂ ਲੋਕਾਂ ਨੂੰ ਠੱਗਿਆ ਜਾ ਰਿਹਾ ਹੈ ਦੁਕਾਨਦਾਰਾਂ ਵੱਲੋਂ। ਕਿਉਂ ਨਹੀਂ ਕਾਰਵਾਈ ਹੁੰਦੀ ਇਹਦੇ ਤੇ? ਇਹ ਬੜਾ ਵੱਡਾ ਸਵਾਲ ਹੈ ਇੱਥੇ। ਹਾਂਜੀ, मालक का नंबर दीजिए।
सामने 9 नंबर बैठा भाई, वहाँ जाओ, सामने नंबर बैठा हुआ मालक, मालक वहाँ बैठा है 9 नंबर दुकान पे, 9 नंबर बैठा है भाई साहब, मैं भी बोल रहा हूँ
मैंने कहा मालिक का नंबर दीजिए भाई साहब। भाई साहब, मालिक का नंबर दीजिए। भाई साहब, भाई साहब, मानयोग भाई साहब, आप मालिक का नंबर दीजिए।
भाई, बोल तो रहा हूँ, वहाँ 9 नंबर दुकान पे चले, वहाँ मालिक बैठा हुआ है।
हम क्यों आ जाए, हम फोन पे बात करेंगे।
ठीक कोई बात, तो वहाँ डायरेक्ट सामने बात क्या हो रहा है भाई।
आपको हक है वीडियो बनाने का?
हाँ भाई, मालक पूछेगा, भाई मालक पूछेगा कौन बना के ले गया, तो हम क्या जवाब देंगे उसको?
आपको हक है 25 25 की 20 की कोल्ड ड्रिंक 25 की बेचने का?
हम भी तो जवाब देने वाले हैं कि भाई ये वीडियो बना के गया है। बात कर,
नहीं, आपको हक है 25 की कोल्ड ड्रिंक बेचने का?
जाओ वहाँ मालक नहीं हक है तो वहाँ मालक से बात करो, मजबूरी है यहाँ बेचना, बेचेंगे ही।
आपको हक है, मैंने ये पूछ रहा हूँ। नहीं है ना हक, फिर क्यों बेच रहे हैं, क्यों लोगों को ठग रहे हैं? हैं?
मालक से पूछो जाओ क्यों बेच।
तो ਦੇਖ ਸਕਦੇ ਹੋ ਕਿ ਕਹਿ ਰਿਹਾ ਕਿ ਵੇਚਾਂਗੇ 25 ਦੀ ਕੋਲਡ ਡਰਿੰਕ ਜਿਹੜੀ ਕੀ ਹੈ ਵੇਚਾਂਗੇ ਵੇਚਾਂਗੇ। ਭਾਈ, ਕਿਸ ਤਰ੍ਹਾਂ ਦੇ ਦੋ ਇੰਨੀ ਮਹਿੰਗਾਈ ਦੇ ਵਿੱਚ ਇਹ ਲੁੱਟ ਰਹੇ ਨੇ ਵਿਅਕਤੀਆਂ ਨੂੰ, ਯਾਤਰੀਆਂ ਨੂੰ ਲੁੱਟ ਰਹੇ ਨੇ।
ਭਾਈ ਸ਼ਰੇਆਮ ਲੁੱਟਦੇ ਨੇ, ਸ਼ਰੇਆਮ ਲੁੱਟਦੇ ਨੇ ਭਾਈ ਇਹ ਤਾਂ।
ਹੈਂ? ਕੋਈ ਵੀ ਪ੍ਰਸ਼ਾਸਨ ਇੱਥੇ ਚੈਕਿੰਗ ਕਰਿਆ, ਕੋਈ ਕਾਰਵਾਈ ਨਹੀਂ ਕੀਤੀ ਹਾਲੇ ਤੱਕ?
ਅੱਜ ਤੱਕ ਕੋਈ ਨਹੀਂ ਆਇਆ ਵੀਰੇ, ਕੋਈ ਵੀ ਨਹੀਂ ਆਇਆ।
ਅੱਜ ਤੱਕ ਕੋਈ ਵੀ ਨਹੀਂ ਆਇਆ।
ਡੇਲੀ ਹੈ ਵੀਰੇ, ਜਿਹੜੀ ਵੀ ਚੀਜ਼ 20 ਦੀ ਲੈਂਦੇ ਆ ਉਹ 25 ਦੀ ਦਿੰਦੇ ਆ, 30 ਵਾਲੀ 40 ਦੀ, 40 ਵਾਲੀ 60 ਰੁਪਏ ਦੀ।
ਡੇਲੀ ਦਾ ਕੰਮ ਹੈ।
ਜਦ ਮਰਜ਼ੀ ਆ ਕੇ ਲੈ ਲਓ ਇਹਨਾਂ ਤੋਂ।
ਭਾਈ, ਚਾਹ ਲੈ ਕੇ ਆਏ ਹੋ? ਕਿੰਨੇ ਲੈ ਕੇ ਆਏ ਹੋ?
4 ਕੱਪ 15 15
ਕਿੰਨੇ ਲੈ ਕੇ ਆਏ ਹੋ? ਬਲਕਿ 10 ਰੁਪਏ ਮਿਲਦੀ ਬਾਹਰੋਂ ਦੇ।
ਪਤਾ ਨਹੀਂ।
ਹੋ ਕਈਆਂ ਨੂੰ ਤਾਂ ਪਤਾ ਹੀ ਨਹੀਂ ਕਿ ਚਾਹ ਦਾ ਕੱਪ ਕਿੰਨੇ ਦਾ ਮਿਲਦਾ ਵਾ, ਪਰ ਤੇ ਇਹ ਆਪਣੇ ਯਾਤਰੀਆਂ ਨੂੰ ਆਪਣੇ ਝਾਂਸੇ ਫਸਾ ਕੇ ਮਹਿੰਗਾ ਜ਼ਿਆਦਾ ਰੇਟ ਤੇ ਵੇਚਦੇ ਨੇ ਤੇ ਜ਼ਿਆਦਾ ਮੁਨਾਫਾ ਕਮਾਉਂਦੇ ਨੇ। ਭਾਜੀ, ਇੱਕ ਤੁਹਾਡੀ ਅੱਗੇ ਦੁਕਾਨ ਹੈਗੀ ਹੈ, ਮੈਂ ਉਹਦੇ ਕੋਲ ਕੋਲਡ ਡਰਿੰਕ ਲਿੱਤੀ 20 ਦੀ ਤਾਂ 25 ਵੇਚੀ ਜਾਂਦਾ ਪਿਆ ਵਾ, ਕੀ ਕਾਰਨ ਹੈ? ਤੁਹਾਡੀ ਅੱਗੇ ਦੁਕਾਨ ਹੈ?
ਆਪਣੇ ਦੋ ਦੁਕਾਨ, ਦੋ ਦੁਕਾਨਾਂ
ਹਾਂਜੀ, ਤੁਹਾਡੀ ਇਹ ਦੁਕਾਨ ਹੈ, ਪਰ ਉਸ ਵਿਅਕਤੀ ਕਹਿ ਰਿਹਾ ਕਿ ਵੀ 9 ਨੰਬਰ ਦੇ ਵਿੱਚ ਮਾਲਕ ਬੈਠਾ ਹੈ।
ਮੇਰੇ ਨੌਲੇਜ ਕੋਈ ਸਾਰੇ ਉਧਰ ਹੀ ਹੈ, ਉਧਰ ਹੀ ਹੈ।
ਹਾਂਜੀ, ਉਧਰ ਹੀ ਹੈ। ਪਰ ਭਾਜੀ, ਇਹ ਮਿਸਬਿਹੇਵ ਵੀ ਕੀਤਾ ਜਾਂਦਾ ਉਹਨਾਂ ਦੇ ਵੱਲੋਂ।
ਤੇ ਉਹਨਾਂ ਨਾਲ ਗੱਲਬਾਤ ਕਰਨੀ ਪੈਣੀ ਨਾ। ਉਹ ਅਸੀਂ ਤੁਹਾਡੇ ਨਾਲ
ਨਹੀਂ, ਉਹਨਾਂ ਨੇ ਪਰ ਉਹਨਾਂ ਨੇ ਸਾਨੂੰ 9 ਨੰਬਰ ਦੇ ਵਿੱਚ ਭੇਜਿਆ।
2 ਨੰਬਰ ਤਾਂ ਸਾਰੇ ਕਹਿ ਦੇਣਗੇ ਭਾਜੀ, ਆਪਾਂ ਤੁਹਾਡੇ ਨਾਲ ਗਲਤ ਬੋਲ ਰਹੇ ਹਾਂ, ਤੁਹਾਡੇ ਨਾਲ ਕੋਈ ਗਲਤ ਇੱਥੇ ਕੋਈ ਕਹਿ ਰਿਹਾ ਦੱਸੋ ਸਾਨੂੰ, ਠੀਕ ਹੈ। ਉਹ ਤਾਂ 2 ਨੰਬਰ, ਉਹ 2 ਨੰਬਰ ਗਿਆ ਹੋਣਾ, 2 ਨੰਬਰ, 2 3 ਨੰਬਰ ਦੁਕਾਨ ਹੈ। 9 ਤਾਂ 9 ਤਾਂ ਮਲਹੋਤਰਾ ਦੀ ਹੈ, ਉਹ ਗੋਇਲ ਸਾਹਿਬ, ਉਹ ਗੋਇਲ ਸਾਹਿਬ ਹੈ, ਇੱਧਰ ਮਲਹੋਤਰਾ, ਠੀਕ ਹੈ। ਸਾਡੇ ਕੋਈ ਬੱਚੇ ਨੇ ਜਾਂ ਕੋਈ ਲੇਬਰ ਨੇ ਕੋਈ ਕਾਰਵਾਈ ਗਲਤ ਕੀਤੀ ਤਾਂ ਸਾਨੂੰ ਦੱਸੋ, ਸਾਡੇ ਵੱਲੋਂ ਕੋਈ ਸ਼ਿਕਾਇਤ ਤਾਂ ਦੱਸੋ। ਕੋਲਡ ਡਰਿੰਕ ਪੀਣੀ, ਚਾਹ ਪੀਣੀ, ਠੰਡਾ ਪੀਣਾ ਸਾਨੂੰ ਦੱਸੋ। ਜੈਨੂਅਨ ਰੇਟ ਆ, ਸਾਰੇ ਰੇਟ ਲਿਸਟ ਲਗਾਈ ਹੋਈ।
ਤੁਸੀਂ ਕੀ ਰੇਟ ਦਿੰਦੇ ਹੋ ਕੋਲਡ ਡਰਿੰਕ ਦਾ?
ਕੋਲਡ ਡਰਿੰਕ 20 ਰੁਪਏ ਦੀ ਹੈ, 25 ਰੁਪਏ ਦੀ ਹੈ, 30 ਰੁਪਏ ਦੀ ਹੈ, ਸਾਰੇ ਸਾਰੇ ਅਲੱਗ-ਅਲੱਗ ਰੇਟ।
ਅਲੱਗ ਅਲੱਗ ਰੇਟ ਹੈ।
ਜੋ ਰੇਟ ਉੱਪਰ ਲਿਖਿਆ ਉਹੀ ਪੈਸੇ ਲੈਣੇ ਅਸੀਂ। ਸਾਡੇ ਕੋਲ ਉਹ ਨਹੀਂ ਆ, ਹੇਰਾ ਫੇਰੀਆਂ ਵਾਲੇ ਕੰਮ ਨਹੀਂ, ਝੂਠ ਨਹੀਂ। 9 ਨੰਬਰ ਦਾ 2 ਨੰਬਰ ਭੇਜ ਦਿਓ, 2 ਨੰਬਰ ਦਾ 9 ਨੰਬਰ ਭੇਜ ਦਿਓ, ਤੁਹਾਡੇ ਕੋਲ ਇਹ ਕੰਮ ਨਹੀਂ। ਜੋ ਕੰਮ ਹੋਏਗਾ ਉਹੀ ਹੋਏਗਾ।
ਹਾਂਜੀ, ਉਹ ਕਹਿ ਰਹੇ हमारी ਦੁਕਾਨ ਨਹੀਂ ਹੈ।
ਠੀਕ।
ਸੋ ਕਿਤੇ ਨਾ ਕਿਤੇ ਦੇਖ ਲਓ, ਦੇਖ ਸਕਦੇ ਹੋ ਕਿ ਚੁੱਪੀ ਸਾਂਧੀ ਹੋਈ ਆ। ਆਪਾਂ 9 ਨੰਬਰ ਦੁਕਾਨ ਤੇ ਵੀ ਗਏ ਸੀ, ਪਰ ਉਹਨਾਂ ਨੇ ਇਹ ਕਹਿਣਾ ਹੈ ਕਿ ਮੇਰੀ ਦੁਕਾਨ ਨਹੀਂ ਹੈਗੀ ਹੈ, ਉਹ ਜਾਣਬੁੱਝ ਕੇ ਜਿਹੜਾ ਕਿ ਇੱਥੇ ਭੇਜ ਦਿੰਦੇ ਨੇ। ਘਪਲਾ ਦੇਖ ਸਕਦੇ ਹੋ ਕਿੰਨਾ ਕੁ ਵੱਡਾ ਘਪਲਾ ਕਰ ਰਹੇ ਨੇ ਇੱਥੇ। ਬਾਈ ਜੀ, ਕਿੰਨੇ ਕੁ ਦੀ ਰੇਲ ਮਾਝਾ ਤੁਹਾਨੂੰ?
ਪਤਾ ਨਹੀਂ ਬੱਚੇ ਕਿੰਨੇ ਦਾ ਇਹ? 25 ਰੁਪਏ ਦਾ।
ਤੇ ਤੁਸੀਂ ਬਿਨਾਂ ਦੇਖੇ ਦੇ ਤੇ ਪੈਸੇ, ਬਿਨਾਂ MRP ਦੇਖੀ ਤੁਸੀਂ?
ਪਤਾ ਨਹੀਂ ਹੁਣ ਸਾਨੂੰ ਤਾਂ ਪਤਾ ਨਹੀਂ ਇੰਨਾ ਹੈਗਾ, ਐਵੇਂ ਕਰੀਏ।
ਨਹੀਂ, ਆਮ ਵਿਅਕਤੀ ਦੀ ਜੇਬ ਨੂੰ ਅਸਰ ਨਹੀਂ, ਫਰਕ ਨਹੀਂ ਪਊਗਾ?
ਆਪਾਂ ਕਦੇ ਪੀਤਾ ਨਹੀਂ, ਬਸ ਅੱਜ ਲਿਆ ਇੱਥੇ ਹੁਣ। ਹਾਂਜੀ।
ਆ ਜਿਹੜਾ ਕਿ ਦੁਕਾਨ ਦਾ ਜਿਹੜੇ ਕਿ ਇਹੀ ਕਰਮਚਾਰੀ ਹੈ, ਸਾਨੂੰ 9 ਨੰਬਰ ਦੇ ਤੌਰ ਤਾਂ 9 ਨੰਬਰ ਤੇ ਜਦੋਂ ਆਪਾਂ ਪੁੱਛਿਆ ਉਹਨਾਂ ਨੂੰ, 9 ਨੰਬਰ ਤੇ ਜਦੋਂ ਆਪਾਂ ਪੁੱਛਿਆ ਉਹਨਾਂ ਨੂੰ, ਉਹਨਾਂ ਨੇ ਕਿਹਾ ਕਿ ਮੇਰੀ ਦੁਕਾਨ ਨਹੀਂ ਹੈਗੀ। ਮਾਲਕ ਦੇ ਨਾਲ ਵੀ ਗੱਲਬਾਤ ਕੀਤੀ, ਮਾਲਕ ਵੀ ਉੱਥੇ ਮੌਜੂਦ ਸੀਗਾ। ਉੱਤੋਂ ਦੀ ਜਿਹੜੀ ਕੀ ਹੈ ਵੀਡੀਓ ਸਾਡੀ ਜਿਹੜੀ ਬਣਾਈ ਇਹਨੇ, ਤਾਂ ਕਿ ਕਹਿੰਦਾ ਕਿ ਤੁਹਾਡੇ ਤੇ ਵੀ ਜਿਹੜੀ ਹੈ ਕਾਰਵਾਈ ਕਰਾਈ ਜਾਏਗੀ। ਸਾਡੇ ਤੇ ਕਿਹੜੀ ਕਾਰਵਾਈ ਬਣਦੀ ਹੈ ਸਾਨੂੰ ਇਹ ਨਹੀਂ ਪਤਾ। ਸਮਾਨ ਤੁਸੀਂ ਵੇਚ ਰਹੇ ਹੋ 25 ਦਾ ਜ਼ਿਆਦਾ ਲਾ ਕੇ। ਤੇ ਭਾਈ ਸਾਹਿਬ ਲਾਓ ਬਾਤ ਕਰਾਓ। ਹੈਲੋ, ਹਾਂਜੀ ਨਮਸਕਾਰ ਸਰ।
ਕੀ ਹਾਲ ਚਾਲ ਹੈ?
ਬਾ ਵਧੀਆ ਸਰ, ਤੁਸੀਂ ਸੁਣਾਓ ਸਰ। ਸ਼੍ਰੀਮਾਨ ਜੀ, ਤੁਹਾਡਾ ਕੀ ਨਾਮ ਹੈ, ਗੁੱਡ ਨੇਮ ਕੀ ਹੈ?
ਨਾਮ ਮੈਂ ਦੱਸ ਦਵਾਂ ਬੇਟੇ, ਮੈਂ ਵੀ ਇਲੈਕਟ੍ਰੋਨਿਕ ਮੀਡੀਆ ਤੋਂ ਹੀ ਹੈ। ਬੈਠੋ, ਚਾਹ ਪਾਣੀ ਪੀਓ ਯਾਰ, ਕੀ ਪ੍ਰੋਬਲਮ ਹੈ ਦੱਸੋ।
ਕਿਹੜੀ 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 ਮੀਡੀਆ ਤੋਂ?
ਮੈਂ ਕਿਹਾ ਕੀ ਪ੍ਰੋਬਲਮ ਹੈ ਦੱਸੋ।
ਨਹੀਂ, ਪ੍ਰੋਬਲਮ ਤਾਂ ਕੁਛ ਨਹੀਂ, ਮੈਂ ਇਹਨਾਂ ਨੂੰ ਕਿਹਾ ਕਿ ਕੋਲਡ ਡਰਿੰਕ ਦੇ ਦਿਓ ਦੋ, ਤੇ ਮੈਂ ਉਹਨਾਂ ਨੂੰ ਰੇਟ ਪੁੱਛਿਆ, ਕਹਿੰਦੇ 25 ਰੁਪਏ ਦੀ ਛੋਟੀ ਬੋਤਲ ਹੈ, ਪਰ ਪ੍ਰਿੰਟ ਉਹਦਾ 20 ਰੁਪਏ ਦਾ ਹੈ।
ਤੁਸੀਂ ਯਾਰ ਸੁਣੋ ਬੇਟੇ, ਸੁਣੋ ਮੇਰੀ ਸੁਣੋ। ਮੈਂ
ਮੈਂ ਇਹਨਾਂ ਨੂੰ ਪੁੱਛਿਆ, ਮੈਂ ਇਹਨਾਂ ਨੂੰ ਸਵਾਲ ਪੁੱਛਿਆ ਕਿ ਭਾਜੀ ਕਿ ਕਿਉਂ ਵੇਚ ਰਹੇ ਹੋ? ਉੱਤੋਂ ਸਾਡੀ ਵੀਡੀਓ ਬਣਾਉਣ ਲੱਗ ਗਏ, ਵੀਡੀਓ ਬਣਾ ਕੇ ਕਹਿੰਦੇ ਕਿ ਤੈਨੂੰ ਇਹ ਕਰ ਦਾਂਗੇ, ਉਹ ਕਰ ਦਾਂਗੇ, ਮਿਸਬਿਹੇਵ ਕਰਨ ਲੱਗ ਗਏ ਸਾਡੇ ਨਾਲ।
ਬੇਟੇ ਮੇਰੀ ਗੱਲ ਸੁਣੋ, ਕੋਈ ਏਦਾਂ ਦੀ ਗੱਲ ਨਹੀਂ ਹੈ। ਤੁਸੀਂ ਬੈਠੋ ਅੰਦਰ, ਤੁਹਾਨੂੰ ਪਾਣੀ ਵੀ ਪਿਲਾਊਗਾ, ਕੋਲਡ ਡਰਿੰਕ ਵੀ ਪਿਲਾਊਗਾ। ਜੇ ਇਹਨੇ ਕੋਈ ਏਦਾਂ ਦੀ ਗਲਤੀ ਕੀਤੀ, ਮੈਂ ਸੌਰੀ ਕਹਿ ਦਿੰਦਾ। ਤੁਸੀਂ ਸਾਡੇ ਬੱਚਿਆਂ ਵਾਂਗ ਰਹੋ। ਮੈਂ ਖੁਦ ਮੀਡੀਆ ਲਾਈਨ ਤੋਂ ਹੀ ਹਾਂ, ਨੰਬਰ ਦਊਂਗਾ, ਮੈਂ ਸਾਰੀ ਗੱਲ ਕਰ ਲਾਂਗਾ ਤੁਹਾਡੇ ਨਾਲ, ਕੋਈ ਦਿੱਕਤ ਨਹੀਂ ਹੈ। ਤੁਸੀਂ ਬੈਠੋ ਇਹਨਾਂ, ਤੁਸੀਂ ਮੇਰੀ ਇਹਦੇ ਨਾਲ ਗੱਲ ਕਰਾਓ ਬਸ।
ਨਹੀਂ ਸਰ, ਪਰ ਬਦਤਮੀਜ਼ੀ ਕਰਨੀ ਸਹੀ ਹੈ, ਗਲਤ ਹੈ?
ਤੁਸੀਂ ਅੰਦਰ ਬੈਠੋ ਆਰਾਮ ਨਾਲ, ਤੁਸੀਂ ਕੋਈ ਏਦਾਂ ਦਾ ਚੱਕਰ ਨਹੀਂ ਹੈ।
ਨਹੀਂ ਸਰ, ਮੈਨੂੰ ਇਹ ਗੱਲ ਦੱਸੋ ਕਿ ਬਦਤਮੀਜ਼ੀ ਕਰਨੀ ਜਾਂ ਵੀਡੀਓ ਬਣਾਉਣੀ ਲਾਜ਼ਮੀ ਹੈ?
ਮੇਰੀ ਗੱਲ ਕਰਾਓ। ਉਹ ਬੇਟੇ ਮੈਂ ਤੁਹਾਨੂੰ ਕੀ ਕਿਹਾ? ਮੈਂ ਤਾਂ ਹੁਣ ਫੋਨ ਤੇ ਗੱਲ ਹੋ ਰਹੀ, ਮੈਂ ਤਾਂ ਤੁਹਾਨੂੰ ਜਾਣਦਾ ਨਹੀਂ। ਮੈਂ ਤਾਂ ਸੌਰੀ ਪਹਿਲਾਂ ਹੀ ਕਿਹਾ ਤੁਹਾਨੂੰ। ਤੁਸੀਂ ਬੈਠੋ।
ਮੈਂ ਸਰ ਯੁਵਮ ਬੇਰੀ ਗੱਲ ਕਰ ਰਿਹਾ, ਜਰਨਲਿਸਟ।
ਹਾਂਜੀ।
ਯੁਵਮ ਬੇਰੀ ਗੱਲ ਕਰ ਰਿਹਾ, ਯੁਵਮ ਬੇਰੀ।
ਨਹੀਂ, ਤੁਹਾਡਾ ਕਿਹੜਾ ਅਦਾਰਾ ਕਿਹੜਾ ਬੇਟੇ? ਤੁਹਾਡਾ ਇਲੈਕਟ੍ਰੋਨਿਕ ਮੀਡੀਆ ਕੀ?
ਮੇਰਾ ਅਦਾਰਾ ਜੀ Ludhiana Live ਹੈ।
Ludhiana Live. ਵਿਸ਼ਾਲ ਆਪਣਾ ਹੀ ਹੈ ਮੁੰਡਾ, ਵਿਸ਼ਾਲ ਕਪੂਰ ਤੁਹਾਡਾ।
ਅੱਛਾ ਜੀ,
ਵਿਸ਼ਾਲ ਮੇਰਾ ਛੋਟਾ ਬ੍ਰਦਰ ਦੈਨਿਕ ਸਵੇਰਾ ਚ ਆ ਬੇਟੇ, ਕੋਈ ਏਦਾਂ ਦੀ ਗੱਲ ਨਹੀਂ ਹੈ।
Okay okay.
ਹਾਂ, ਤੁਸੀਂ ਬੈਠੋ ਯਾਰ, ਮੈਂ ਇਹਨੂੰ ਜੁੱਤੀਆਂ ਮਾਰਦਾ। ਤੁਸੀਂ ਪਹਿਲਾਂ ਅੰਦਰ ਬੈਠੋ, ਤੁਸੀਂ ਆਪਣੇ ਘਰ ਦੇ ਬੰਦੇ ਹੋ।
ਨਹੀਂ ਸਰ, ਮੈਂ ਤੁਹਾਨੂੰ ਇੱਕ ਸਵਾਲ ਪੁੱਛਿਆ ਵਾ ਛੋਟੇ ਛੋਟੇ ਭਰਾ ਨਾਤੇ ਕਿ ਜਿਹੜਾ ਵੀ ਤੁਹਾਡੇ ਬੰਦੇ ਨੇ ਸਾਡੇ ਨਾਲ ਮਿਸਬਿਹੇਵ ਕੀਤਾ, ਵੀਡੀਓ ਬਣਾਈ ਹੈ, ਗਲਤ ਹੈ ਸਹੀ ਹੈ?
ਮੇਰੀ
ਬਸ ਮੈਂ ਇੰਨਾ ਪੁੱਛ ਰਿਹਾ।
ਮੈਂ ਕਿਹਾ ਇਹ ਬਿਲਕੁਲ ਗਲਤ ਹੈ ਜੋ ਇਹਨੇ ਬਣਾਈ ਹੈ। ਹੋਰ ਦੱਸੋ।
ਗਲਤ ਹੈ ਜੀ, ਠੀਕ ਹੈ ਸਰ।
ਹਾਂ, ਗਲਤ ਹੈ। ਹੋਰ ਦੱਸੋ, ਤੁਸੀਂ ਬੈਠੋ ਯਾਰ।
ਸੋ ਬਿਲਕੁਲ ਜਿੱਥੇ ਤੁਸੀਂ ਗੱਲਬਾਤ ਸੁਣੀ ਕਿ ਉਹਨਾਂ ਨੇ ਕਿਹਾ ਕਿ ਮੈਂ ਵੀ ਇੱਕ ਇਲੈਕਟ੍ਰੋਨਿਕ ਮੀਡੀਆ ਤੋਂ ਹਾਂ ਤੇ ਜਿਹੜਾ ਕੀ ਹੈ ਇਹਨੇ ਇਹ ਗਲਤ ਕੀਤਾ ਹੋਇਆ, ਤੇ ਹੁਣ ਦੇਖਣਾ ਹੋਏਗਾ ਪ੍ਰਸ਼ਾਸਨ ਇਹਨਾਂ ਤੇ ਕੀ ਕਾਰਵਾਈ ਕਰਦੀ ਹੈ। ਤੇ ਜਿਹੜਾ ਵੀ ਇਹ ਸਮਾਨ ਤੁਸੀਂ ਦੇਖ ਰਹੇ ਹੋ, ਇਹਨੇ ਫੂਡ ਪ੍ਰਸ਼ਾਸਨ ਇੰਸਪੈਕਟਰ ਜਾਂ ਪ੍ਰਸ਼ਾਸਨ ਜਿਹੜਾ ਵੀ ਹੈ ਫੂਡ ਕੰਪਲੈਕਸ ਜਿਹੜਾ ਵੀ ਹੁੰਦਾ ਹੈ, ਤੇ ਉਹਨਾਂ ਦੇ ਵੱਲੋਂ ਕਾਰਵਾਈ ਹੁੰਦੀ ਹੈ ਕਿ ਨਹੀਂ ਹੁੰਦੀ। ਬਲਜਿੰਦਰ ਐਸਐਸਆਈ ਦੇ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਸਖਤ ਸਖਤ ਕਾਰਵਾਈ ਜਿਹੜੀ ਹੈ ਇਹਨਾਂ ਤੇ ਕੀਤੀ ਜਾਏਗੀ। ਹਾਲਾਂਕਿ ਜੀਐਮ ਸਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਪੀਏ ਦਾ ਕਹਿਣਾ ਹੈ ਕਿ ਹਜੇ ਜਿਹੜੀ ਕੀ ਹੈ ਮੀਟਿੰਗ ਚੱਲ ਰਹੀ ਹੈ। ਪਰ ਐਸਆਈ ਬਲਜਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਸਖਤ ਤੋਂ ਸਖਤ ਜਿਹੜੀ ਕੀ ਹੈ ਇਹਨਾਂ ਲੁਟੇਰਿਆਂ ਤੇ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਤੇ ਹੁਣ ਦੇਖਣਾ ਆਉਣ ਵਾਲੇ ਸਮੇਂ 'ਚ ਇਹ ਹੋਏਗਾ ਕਿ ਜਿਹੜੇ ਆਮ ਲੋਕਾਂ ਨੂੰ ਠੱਗਦੇ ਨੇ, ਦੁਕਾਨਦਾਰ ਹੈ, ਇਹਨਾਂ ਤੇ ਪਾਬੰਦੀ ਆਉਣ ਵਾਲੇ ਸਮੇਂ 'ਚ ਲਾਈ ਜਾਏਗੀ ਅਧਿਕਾਰੀਆਂ ਦੇ ਵੱਲੋਂ ਕਿ ਨਹੀਂ ਲਾਈ ਜਾਏਗੀ, ਜਾਂ ਇੱਦਾਂ ਹੀ ਇਹਨਾਂ ਨੂੰ ਛੱਡ ਦੇਣਗੇ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੋਮ ਰਿਪੋਰਟ। ਧੰਨਵਾਦ।